ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਦੋਸਤੋ ਤੁਹਾਡਾ ਆਪਣਾ ਭਰਾ ਇੰਦਰਜੀਤ ਸਿੰਘ ਉੱਪਲ, ਜਨ ਸੇਵਾ ਡਰਾਈਵਰ ਪਾਰਟੀ ਤੋਂ ਪੰਜਾਬ ਪ੍ਰੈਜ਼ੀਡੈਂਟ। ਸੋ ਚੌਦਾਂ ਤਰੀਕ ਨੂੰ ਇੱਕ ਛੋਟੀ ਜੀ ਮੀਟਿੰਗ ਆਰਗੇਨਾਈਜ਼ ਕੀਤੀ ਸੀ ਅਸੀਂ, ਜਿਹਦੇ ਵਿੱਚ ਜਿੰਨੇ ਵੀ ਵੀਰ ਸਾਡੇ ਇਕੱਠੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਅਫਸੋਸਜਨਕ ਗੱਲ ਇਹ ਹੈ ਕਿ ਜਦੋਂ ਅਸੀਂ ਮੀਟਿੰਗ ਵਗੈਰਾ ਦੀ ਕੋਈ ਵੀ ਸੱਦਾ ਦਿੰਦੇ ਹਾਂ ਤਾਂ ਅਬੋਹਰ ਸਾਡਾ ਹੀ ਸ਼ਹਿਰ ਪਿੱਛੇ ਹਟ ਜਾਂਦਾ ਹੈ। ਚਲੋ ਖੈਰ, ਸੋਚ ਆਪਦੋ ਆਪਦੀ ਸਮਝ ਹੈ। ਸਾਰੀਆਂ ਯੂਨੀਅਨਾਂ ਦੀ ਇੱਕ ਮੀਟਿੰਗ ਬਾਈ ਤਰੀਕ ਨੂੰ ਦਿੱਲੀ ਦੇ ਵਿੱਚ ਹੋਣ ਜਾ ਰਹੀ ਹੈ, ਜਿਹਦੇ ਵਿੱਚ ਪੂਰੇ ਦੇਸ਼ ਭਰ ਤੋਂ ਸਾਰੇ ਪ੍ਰਤੀਨਿਧੀ ਮੰਡਲ ਆ ਰਹੇ ਹੈ। ਔਰ ਟਰਾਂਸਪੋਰਟ ਮਿਨਿਸਟਰ ਆਫ ਇੰਡੀਆ ਮਾਨ ਮਾਨਯੋਗ ਨਿਤਿਨ ਗਡਕਰੀ ਜੀ ਤੋਂ ਟਾਈਮ ਮੰਗਿਆ ਹੈ ਮਿਲਣ ਦਾ, ਔਰ ਉਹ ਸਮਾਂ ਕਦੋਂ ਦਾ ਮਿਲਿਆ ਉਹ ਇਹਦੇ ਵਿੱਚ ਦੱਸਣਾ ਜ਼ਰੂਰੀ ਨਹੀਂ ਸਮਝਦੇ। ਸੋ ਅਸੀਂ ਮੀਟਿੰਗ ਤਾਂ ਬੁਲਾਈ ਸੀ ਕਿ ਕੀ ਕੀ ਸਮੱਸਿਆਵਾਂ ਸਾਡੇ ਭਰਾਵਾਂ ਦੇ ਅੱਗੇ ਅੱਜ ਆ ਰਹੀਆਂ ਨੇ, ਕੀ ਕੀ ਦਿੱਕਤਾਂ ਸਾਨੂੰ ਸਾਰਿਆਂ ਨੂੰ ਮਿਲ ਰਹੀਆਂ ਨੇ। ਸੋ ਸਭ ਤੋਂ ਵੱਡੀ ਜਿਹੜੀ ਦਿੱਕਤ ਆ ਰਹੀ ਹੈ ਜੀ, ਸਬਜ਼ੀ ਫਰੂਟ ਵਾਲੀਆਂ ਗੱਡੀਆਂ ਦੇ ਕਿਰਾਏ ਭਾੜਿਆਂ ਤੋਂ, ਔਰ ਜਿਵੇਂ ਕਿ ਆਨਲਾਈਨ ਚਲਾਨ ਨੇ ਜਿਹੜੇ ਚੁੱਪ ਕੀਤਿਆਂ ਪਤਾ ਹੀ ਨਹੀਂ ਲੱਗਦਾ ਕਦੋਂ ਕਿਹੜੀ ਗੱਡੀ ਦਾ ਕਦੋਂ ਚਲਾਨ ਹੋ ਗਿਆ। ਆਨਲਾਈਨ ਚਲਾਨ ਬੰਦ ਕਰਵਾਉਣ ਵਾਸਤੇ ਅਸੀਂ ਜਿਹੜਾ ਪ੍ਰਤੀਨਿਧੀ ਮੰਡਲ ਮਿਲਣ ਜਾ ਰਿਹਾ ਅੱਗੇ ਮਿਨਿਸਟਰ ਜੀ ਨੂੰ, ਉਹਦੇ ਵਿੱਚ ਇੱਕ ਮੇਰਾ ਨਾਮ ਵੀ ਹੈ। ਸੋ ਆਸ ਕਰਦੇ ਹਾਂ ਕਿ ਅਸੀਂ ਤੁਹਾਡੇ ਹੱਕਾਂ ਦੀ, ਤੁਹਾਡੇ ਹਿੱਸੇ ਦੀ ਜਿਹੜੀ ਵੀ ਲੜਾਈ ਲੜੀਏ, ਬੜੀ ਇਮਾਨਦਾਰੀ ਨਾਲ ਲੜੀਏ, ਬੜੀ ਨੇਕ ਨੀਤੀ ਨਾਲ ਲੜੀਏ। ਸੋ ਮੈਂ ਉਹਨਾਂ ਆੜ੍ਹਤੀ ਭਰਾਵਾਂ ਨੂੰ, ਸਬਜ਼ੀ ਫਰੂਟ ਵਾਲਿਆਂ ਨੂੰ ਬੇਨਤੀ ਕਰਦਾ ਕਿ ਗੱਡੀਆਂ ਦੇ ਉੱਤੇ ਇਸ ਤਰ੍ਹਾਂ ਜ਼ੁਲਮ ਕਰਨਾ ਬੰਦ ਕਰ ਦਿਓ, ਵਰਨਾ ਜੇ ਅਸੀਂ ਰਿਪੋਰਟਾਂ ਤੁਹਾਡੀਆਂ ਨਸ਼ਰ ਕਰਕੇ ਸਰਕਾਰ ਨੂੰ ਭੇਜਣ ਲੱਗ ਗਏ ਤੇ ਅੱਗੇ ਜਾ ਕੇ ਆਪਾਂ ਨੂੰ ਕੰਮ ਕਰਨ ਦੇ ਵਿੱਚ ਦਿੱਕਤ ਆਊਗੀ। ਜਿਹੜੀ ਗੱਡੀ ਤੁਹਾਡਾ ਛੱਤੀ ਚਾਲੀ ਘੰਟੇ ਮੰਡੀ ਦੇ ਵਿੱਚ ਲਗਾਤਾਰ ਡਰਾਈਵਰ ਬਿਨਾਂ ਖਾਧੇ ਪੀਤੇ ਤੁਹਾਡਾ ਮਾਲ ਲੈ ਕੇ ਪਹੁੰਚਦਾ ਹੈ, ਤੇ ਤੁਸੀਂ ਅੱਗੋਂ ਜਾ ਕੇ ਉਸ ਡਰਾਈਵਰ ਨੂੰ ਭਾੜੇ ਲਈ ਜ਼ਲੀਲ ਕਰਦੇ ਹੋ, ਡਾਲਿਆਂ ਦੇ ਨਾਮ ਤੇ, ਨਿਸ਼ਾਨਿਆਂ ਦੇ ਨਾਮ ਤੇ, ਮੰਡੀ ਲੇਟ ਦੇ ਨਾਮ ਤੇ ਜਿਹੜੇ ਭਾੜੇ ਕੱਟਦੇ ਹੋ ਜਾਂ ਜਿਹੜੀ ਕੱਟਾ ਵੱਢ ਕਰਦੇ ਹੋ। ਹੁਣ ਦੋ ਐਮਪੀ ਦੇ ਵਿੱਚ ਗੱਡੀਆਂ ਆੜ੍ਹਤੀਆਂ ਨੇ ਕਿਡਨੈਪ ਹੀ ਕਰ ਲਈਆਂ, ਡਰਾਈਵਰਾਂ ਨੂੰ ਬੰਨ੍ਹ ਕੇ ਬਿਠਾ ਰੱਖਿਆ। ਉਹਨਾਂ ਨੂੰ ਅਸੀਂ ਉੱਥੋਂ ਦੇ ਡੀਸੀ ਸਾਹਿਬ ਨੂੰ ਬੇਨਤੀ ਕਰਕੇ ਉਹ ਗੱਡੀਆਂ ਛੁਡਵਾਈਆਂ। ਸੋ ਉਹਨਾਂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਕੰਮ ਬੰਦ ਕਰ ਦਿਓ। ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਹੈ ਜਿਹੜੀ ਤੁਸੀਂ ਪਹਿਲੇ ਸਾਲ ਸਾਈਕਲ ਤੇ ਤੇ ਉਸ ਤੋਂ ਬਾਅਦ ਯਕਦਮ ਹੀ ਫੋਰਚੂਨਰ ਹੈ? ਸਾਨੂੰ ਸਭ ਪਤਾ ਵੀ ਕਿਸ ਤਰ੍ਹਾਂ ਦੀ ਕਮਾਈ ਕਿਵੇਂ ਹੁੰਦੀ ਹੈ, ਕੀ ਹੋ ਰਿਹਾ। ਖੈਰ, ਸਾਨੂੰ ਕੋਈ ਮਤਲਬ ਨਹੀਂ, ਤੁਸੀਂ ਸਾਰੀ ਦੁਨੀਆ ਨੂੰ ਖਾ ਜਾਓ, ਸਾਡਾ ਕੋਈ ਲਿੰਕ ਨਹੀਂ। ਪਰ ਜਿਹੜਾ ਜਿਨ੍ਹਾਂ ਦੇ ਸਿਰ ਤੇ ਤੁਸੀਂ ਕੰਮ ਕਰ ਰਹੇ ਹੋ, ਜਿਹੜੇ ਟਰੱਕਾਂ ਦੇ ਸਿਰ ਤੇ ਤੁਸੀਂ ਕਮਾਈ ਕਰ ਰਹੇ ਹੋ, ਉਹਨਾਂ ਦੇ ਉੱਪਰ ਇਹ ਜ਼ੁਲਮ ਬੰਦ ਕਰ ਦਿਓ। ਇਹ ਡਾਲਿਆਂ ਦੇ ਨਾਮ ਤੇ, ਨਿਸ਼ਾਨਿਆਂ ਦੇ ਨਾਮ ਤੇ, ਇਹ ਭਾੜਿਆਂ ਦੇ ਨਾਮ ਤੇ, ਤੇਰਾ ਵਜ਼ਨ ਘਟ ਗਿਆ ਜੀ, ਤੇਰਾ ਮਾਲ ਘਟ ਗਿਆ ਜੀ, ਡਰਾਈਵਰ ਐਡਾ ਕੋਈ ਬੇਵਕੂਫ ਨਹੀਂ ਗਾ ਕਿ ਜਿਹੜਾ ਤੁਹਾਡਾ ਰਸਤੇ ਦੇ ਵਿੱਚ ਕੋਈ ਮਾਲ ਵੇਚ ਜੇ, ਜਿਹਨੇ ਵੇਚਣਾ ਉਹ ਤੁਹਾਡੇ ਤੱਕ ਪਹੁੰਚਦਾ ਨਹੀਂ। ਸੋ ਮੈਂ ਅਪੀਲ ਕਰਦਾ ਕਿ ਜਿਹੜਾ ਇਮਾਨਦਾਰੀ ਨਾਲ ਟਰੱਕ ਡਰਾਈਵਰ ਤੁਹਾਡਾ ਕੰਮ ਕਰ ਰਿਹਾ, ਤੁਹਾਡੇ ਨਾਲ ਮਿਲ ਕੇ ਕੰਮ ਕਰ ਰਿਹਾ, ਦੁੱਖ ਤਕਲੀਫ ਕੱਟ ਕੇ ਤੁਹਾਡਾ ਮਾਲ ਲੈ ਕੇ ਆ ਰਿਹਾ, ਇਹਨਾਂ ਦੇ ਸਿਰ ਤੇ ਤੁਸੀਂ ਕਮਾਈ ਕਰ ਰਹੇ ਹੋ, ਇਹਨਾਂ ਨੂੰ ਪਰੇਸ਼ਾਨ ਕਰਨਾ ਬੰਦ ਕਰ ਦਿਓ। ਵਰਨਾ ਜੇ ਅਸੀਂ ਸਾਰੀ ਇਹ ਮੈਂ ਤੁਹਾਡੀ ਫਾਈਲ ਚੁੱਕ ਕੇ ਤਿਆਰ ਕਰਵਾ ਕੇ ਜੇ ਸਰਕਾਰ ਤੱਕ ਪਹੁੰਚਦੀ ਕੀਤੀ, ਕੱਲ੍ਹ ਨੂੰ ਜਾਂ ਅਸੀਂ ਕੋਰਟ ਦੇ ਵਿੱਚ ਜਾਂਦੇ ਹਾਂ ਤੇ ਸਾਰਿਆਂ ਨੂੰ ਦਿੱਕਤ ਆਊਗੀ। ਸੋ ਮੈਂ ਬੜੀ ਪੁਰਜ਼ੋਰ ਅਪੀਲ ਕਰਦਾ ਸਾਡੇ ਵੀ ਮਹਿਕਮੇ ਨੂੰ ਕਿ ਯਾਰ ਤੁਸੀਂ ਇਕੱਲੇ ਇਕੱਲੇ ਹੋ ਕੇ ਜੁੱਤੀਆਂ ਖਾ ਰਹੇ ਹੋ। ਜੇ ਕਿਸੇ ਵੀ ਕੋਈ ਪਾਰਟੀ ਤੁਹਾਡਾ ਪ੍ਰਤੀਨਿਧੀ ਮੰਡਲ ਬਣ ਕੇ ਤੁਹਾਡਾ ਕੰਮ ਕਰਦੀ ਹੈ, ਤੁਹਾਡੇ ਹਿੱਸੇ ਦੀ ਲੜਾਈ ਲੜਦੀ ਹੈ, ਤਾਂ ਪਲੀਜ਼ ਉਹਦਾ ਸਾਥ ਜ਼ਰੂਰ ਦਿਓ, ਉਹਦੇ ਨਾਲ ਜ਼ਰੂਰ ਖੜੋ। ਨਾਲ ਖੜਨ ਦਾ ਮਤਲਬ ਇਹ ਨਹੀਂ ਕਿ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਧਰਨੇ ਲਾਓ ਜਾਂ ਪ੍ਰਦਰਸ਼ਨ ਕਰੋ। ਸਾਨੂੰ ਧਰਨੇ ਪ੍ਰਦਰਸ਼ਨ ਲਾਉਣ ਦੀ ਕਰਨ ਦੀ ਲੋੜ ਹੀ ਨਹੀਂ ਪੈਂਦੀ। ਅਸੀਂ ਤਾਂ ਜੇ ਆਪਣੀ ਸਿਰਫ ਏਕਤਾ ਕਰਕੇ ਹੀ ਸਰਕਾਰ ਨੂੰ ਦਿਖਾ ਦਈਏ ਤਾਂ ਸਰਕਾਰ ਸਾਡੇ ਫੈਸਲੇ ਕਰਨ ਨੂੰ ਤਿਆਰ ਹੈ, ਸਰਕਾਰ ਸਾਡੀਆਂ ਗੱਲਾਂ ਸੁਣਨ ਨੂੰ ਤਿਆਰ ਹੈ, ਪਰ ਉੱਥੋਂ ਤੱਕ ਪਹੁੰਚ ਕਰਨ ਵਾਲਾ ਵੀ ਤਾਂ ਕੋਈ ਹੋਵੇ। ਤੁਸੀਂ ਜਿਹੜੇ ਲੀਡਰ ਤੁਹਾਡੇ ਹੱਕਾਂ ਲਈ ਲੜ ਰਹੇ ਨੇ, ਤੁਸੀਂ ਉਹਨਾਂ ਲੀਡਰਾਂ ਨੂੰ ਵੀ ਸਾਥ ਨਹੀਂ ਦਿੱਤਾ ਜਿਨ੍ਹਾਂ ਨੇ ਵੀਹ ਵੀਹ ਸਾਲ ਤੁਹਾਡੀਆਂ ਲੜਾਈਆਂ ਲੜੀਆਂ, ਉਹ ਵੀ ਅੱਕ ਕੇ ਘਰਾਂ ਨੂੰ ਚਲੇ ਗਏ, ਘਰੇ ਬੈਠ ਗਏ। ਔਰ ਜਿਹੜੇ ਚਾਰ ਲੀਡਰ ਲੜ ਰਹੇ ਨੇ ਤੁਹਾਡੇ ਪਿੱਛੇ, ਜੇ ਤੁਸੀਂ ਉਹਨਾਂ ਦਾ ਸਾਥ ਨਾ ਦਿਓਗੇ ਤੇ ਵੀਰ ਉਹ ਵੀ ਅੱਕ ਕੇ ਘਰੇ ਬੈਠ ਜਾਣਗੇ। ਕੱਲ੍ਹ ਨੂੰ ਤੁਹਾਡੇ ਹਿੱਸੇ ਦੀ ਲੜਾਈ ਲੜਨ ਵਾਲਾ ਕੋਈ ਨਾ ਰਿਹਾ ਤੇ ਕੌਣ ਤੁਹਾਡੀ ਆਵਾਜ਼ ਨੂੰ ਉਠਾਊਗਾ? ਇਕੱਲੇ ਇਕੱਲੇ ਰੋਡਾਂ ਤੇ ਉੱਤੇ ਜੁੱਤੀਆਂ ਖਾਣ ਨਾਲੋਂ ਤੁਸੀਂ ਆਪਣੇ ਆਪਣੇ ਸੰਗਠਨ ਮਜ਼ਬੂਤ ਕਰੋ, ਆਪਣੀਆਂ ਆਪਣੀਆਂ ਯੂਨੀਅਨਾਂ ਮਜ਼ਬੂਤ ਕਰੋ, ਆਪਣੇ ਆਪਣੇ ਲੀਡਰਾਂ ਨੂੰ ਮਜ਼ਬੂਤ ਕਰੋ। ਔਰ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਔਰ ਉਹਨਾਂ ਵਪਾਰੀਆਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਇਸ ਤਰ੍ਹਾਂ ਦਾ ਧੱਕਾਸ਼ਾਹੀ ਬੰਦ ਕਰ ਦਿਓ। ਜੇ ਅਸੀਂ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਵੀ ਸਰਕਾਰ ਤੱਕ ਇਹ ਸਾਰਾ ਏਜੰਡਾ ਪਹੁੰਚਦਾ ਕਰਤਾ, ਫਿਰ ਦਿੱਕਤ ਪਰੇਸ਼ਾਨੀ ਆਊਗੀ। ਜੇ ਗੱਡੀਆਂ ਤੁਹਾਡਾ ਕੰਮ ਕਰ ਰਹੀਆਂ ਨੇ ਤੇ ਤੁਸੀਂ ਖਾ ਰਹੇ ਹੋ। ਜੇ ਅੱਜ ਜੇ ਕੋਈ ਟਰੱਕਾਂ ਦਾ ਕੰਮ ਚੱਲ ਰਿਹਾ ਤਾਂ ਲੇਬਰਾਂ ਵੀ ਖਾ ਰਹੀਆਂ ਨੇ ਕਮਾ ਕੇ, ਤੁਸੀਂ ਸਬਜ਼ੀਆਂ ਮੰਡੀਆਂ ਵਾਲੇ ਆੜ੍ਹਤੀਏ ਵੀ ਕਮਾ ਕੇ ਖਾ ਰਹੇ ਹੋ, ਵਪਾਰੀ ਵੀ ਖਾ ਰਹੇ ਹੋ, ਔਰ ਇਹਦੇ 'ਚ ਉਹਨਾਂ ਤੁਹਾਡੇ ਮੁਨੀਮ ਵੀ ਖਾ ਰਹੇ ਨੇ, ਹੋਟਲਾਂ ਢਾਬਿਆਂ ਵਾਲੇ ਵੀ ਖਾ ਰਹੇ ਨੇ, ਸਾਰਿਆਂ ਨੂੰ ਕਮਾਈ ਹੋ ਰਹੀ ਹੈ। ਸੋ ਜਿਹੜੇ ਜਿਹਦੇ ਸਿਰ ਤੇ ਕਮਾਈ ਕਰੀਏ ਉਹਦੀਆਂ ਲੱਤਾਂ ਵੱਢਣ ਨਹੀਂ ਤੁਰ ਪਈਦਾ ਹੁੰਦਾ। ਸੋ ਤੁਹਾਨੂੰ ਵਾਰ-ਵਾਰ ਅਪੀਲ ਹੈ ਕਿ ਇਹ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਦਾਦਾਗਿਰੀਆਂ, ਗੁੰਡਾਗਰਦੀਆਂ ਬੰਦ ਕਰ ਦਿਓ, ਮੰਡੀਆਂ ਦੇ ਵਿੱਚ ਡਰਾਈਵਰਾਂ ਨੂੰ ਧਮਕਾਉਣਾ ਬੰਦ ਕਰ ਦਿਓ। ਜਿਸ ਦਿਨ ਅਸੀਂ ਇਸ ਇਸ ਚੀਜ਼ ਦੇ ਉੱਤੇ ਐਕਸ਼ਨ ਲੈਣਾ ਸ਼ੁਰੂ ਕਰਤਾ, ਫਿਰ ਦਿੱਕਤ ਆਏਗੀ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਅਪੀਲ ਕਰਦਾ ਸਹਿਯੋਗ ਦੀ, ਸਾਥ ਦੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਨ ਸੇਵਾ ਡਰਾਈਵਰ ਪਾਰਟੀ ਜਿੰਦਾਬਾਦ।